ਦੇਖੋ, ਦੁੱਖ ਦੀ ਘੜੀ ਹੈ, ਪਰਿਵਾਰ ਨੂੰ ਬਹੁਤ ਦੁੱਖ ਲੱਗਦਾ, ਘਾਟਾ ਪਿਆ। ਇਕਲੌਤਾ ਪੁੱਤਰ ਹੈ ਮਾਂ ਪਿਓ ਦਾ। ਬਹੁਤ ਔਖੇ ਵਿਚਾਰਿਆਂ ਨੇ ਪੈਸਾ ਇਕੱਠਾ ਕਰ ਕਰਕੇ ਭੇਜਿਆ। ਸੰਗਤਾਂ ਨੂੰ ਬੇਨਤੀ ਹੈ ਵੀ ਦੁੱਖ ਦੀ ਘੜੀ ਵਿੱਚ ਸਾਰੇ ਸਾਥ ਦਿਓ। ਜੋ ਵੀ ਉਧਰ ਵੀ ਕੋਈ ਮੀਡੀਆ ਜਰੀਏ ਕੋਈ ਗਵਰਨਮੈਂਟ ਕੈਨੇਡਾ ਦਾ ਕੋਈ ਮਿਨਿਸਟਰ, ਕੋਈ ਮੰਤਰੀ ਸਾਡੀ ਗੱਲਬਾਤ ਸੁਣਦਾ ਹੋਵੇ, ਉਹਨੂੰ ਵੀ ਬੇਨਤੀ ਕਰਦੇ ਆ ਵੀ ਇਹ ਜ਼ਰੂਰ ਸਾਡੀ ਹੈਲਪ ਕਰੀ ਕੀਤੀ ਜਾਵੇ, ਜੋ ਨੌਜਵਾਨ ਬੱਚਾ ਹੈ ਵਿਚਾਰਾ ਮਾਪਿਆਂ ਨੂੰ ਮਿਲ ਸਕੇ। ਨੌਜਵਾਨ ਹੈ, ਵੀਹ ਬਾਈ ਸਾਲ ਦਾ ਉਹਦੀ ਉਮਰ ਹੈ ਵਿਚਾਰੇ ਦੀ। ਇਹ ਸਾਡੀ ਬੇਨਤੀ ਹੈ। ਦੁਬਾਰਾ ਫੇਰ ਸਾਰੇ ਪਿੰਡ ਬੰਨੀਓ, ਨਗਰ ਪੰਚਾਇਤ ਬੰਨੀਓ, ਮਹਾਂਪੁਰਖਾਂ ਬੰਨੀਓ ਅਸੀਂ ਬੇਨਤੀ ਕਰਦੇ ਹਾਂ, ਸ- ਸਾਡੇ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਮੀਟਿੰਗ ਕਰਕੇ ਜਲਦੀ ਤੋਂ ਜਲਦੀ ਕੈਨੇਡਾ ਦੀ ਗਵਰਨਮੈਂਟ ਨਾਲ ਕਿਸੇ ਮੰਤਰੀ ਨਾਲ ਰਾਬਤਾ ਪੈਦਾ ਕਰਨ, ਜੋ ਸਾਡਾ ਬੱਚਾ ਨਵਦੀਪ ਸਿੰਘ ਨਵੀ ਸਿੱਧੂ ਸਰੀ, ਜੋ ਮੈਂ ਬੋਲ ਹੀ ਦਿੱਤਾ ਪਹਿਲਾਂ, ਸਕੋਮਿਸ ਘੁੰਮਣ ਗਿਆ ਸੀ, ਉਹ ਨਦੀ ਵਿੱਚ ਡਿੱਗ ਪਿਆ। ਤਿੰਨ ਸਾਥੀ ਬਚ ਗਏ ਨੇ ਇਹਨਾਂ ਦੇ, ਇਹ ਵਿੱਚ ਇਹਦਾ ਹਜੇ ਕੁਝ ਪਤਾ ਨਹੀਂ ਲੱਗ ਰਿਹਾ। ਇਹ ਸਾਡੀ ਬੇਨਤੀ ਹੈ ਪਰਿਵਾਰ ਬੰਨੀਓ, ਨਗਰ ਨਿਵਾਸੀਆਂ ਬੰਨੀਓ ਸਾਡੀ ਬੇਨਤੀ ਹੈ ਵੀ ਗਾਹਾਂ ਦੀ ਗਾਹਾਂ ਮੀਡੀਆ ਦੇ ਜ਼ਰੀਏ ਤੁਸੀਂ ਇਹ ਜਿਹੜੀ ਇਹ ਸਾਡੀ ਵੀਡੀਓ ਆ ਗਾਹਾਂ ਸ਼ੇਅਰ ਕਰੋ, ਤਾਂ ਕਿ ਕੁਝ ਨਾ ਕੁਝ ਨੂੰ ਪਤਾ ਲੱਗੇ। ਇਹੀ ਸਾਡੀ ਬੇਨਤੀ ਹੈ, ਸਾਡਾ ਵੱਧ ਤੋਂ ਵੱਧ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੜੇ ਦੁੱਖ ਦੀ ਘੜੀ ਦੇ ਵਿੱਚ ਹਾਂ ਇਸ ਟਾਈਮ। ਦੋ ਤਿੰਨ ਦਿਨ ਤੋਂ ਲੈ ਕੇ ਸਾਡਾ ਨੌਜਵਾਨ ਹੋਣਹਾਰ ਬੇਟਾ ਨਵਦੀਪ ਸਿੰਘ ਨਵੀ, ਉਮਰ ਚੌਵੀ ਸਾਲ, ਜੋ ਕਿ ਦੋ ਸਾਲ ਪਹਿਲਾਂ ਜੁਲਾਈ ਦੇ ਵਿੱਚ ਕੈਨੇਡਾ ਸਰੀ ਦੇ ਵਿੱਚ ਗਿਆ ਸੀਗਾ। ਉਹ ਆਪਣੇ ਦੋਸਤਾਂ ਨਾਲ, ਤਿੰਨ ਦੋਸਤ ਸੀਗੇ, ਘੁੰਮਣ ਗਏ ਨੇ ਸਕੋਮਿਸ। ਉੱਥੇ ਨਦੀ ਤੇ ਉਹ ਰਾਤ ਨੂੰ ਕੰਪੇਨ ਕਰ ਰਹੇ ਸੀਗੇ। ਉਹਨਾਂ ਕੋਲੇ ਨਾ ਲੱਕੜਾਂ ਦੀ ਕੋਈ ਕਮੀ ਪੈ ਗਈ, ਲੱਕੜਾਂ ਭਾਲਦੇ ਭਾਲਦੇ ਅੱਗੇ ਚਲੇ ਗਏ ਉਹ, ਜਿੱਥੇ ਨੋ ਐਂਟਰੀ ਰਸਤਾ ਲਿਖਿਆ ਸੀ, ਕੱਚਾ ਰੋਡ ਸੀ, ਪਹਾੜੀ ਏਰੀਆ ਗਾ। ਤੇ ਉੱਥੇ ਉਹਨਾਂ ਦੀ ਗੱਡੀ ਨਾ ਪੱਥਰਾਂ ਨਾਲ ਟਕਰਾ ਕੇ, ਇੱਕ ਦਰਖਤ ਨਾਲ ਟਕਰਾ ਗਈ ਤੇ ਉਹ ਗੱਡੀ ਉਹਨਾਂ ਦੀ ਨਦੀ ਦੇ ਵਿੱਚ ਡਿੱਗ ਪਈ। ਜੋ ਸਾਡੇ ਨੌਜਵਾਨ ਤਿੰਨ ਬੇਟੇ ਸੀਗੇ, ਉਹਨਾਂ ਨੇ ਆਪਣੀ ਵਾਹੋਦਾਹ ਲਾ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਤੇ ਉਹ ਨਿਕਲਣ ਵਿੱਚ ਸਫਲ ਵੀ ਹੋ ਗਏ। ਚੌਥਾ ਬੇਟਾ ਨਵਦੀਪ ਸਿੰਘ ਨਵੀ ਸਾਡਾ, ਜੋ ਕਿ ਨਹੀਂ ਬਾਹਰ ਨਿਕਲ ਸਕਿਆ। ਸਾਨੂੰ ਇਸ ਦਾ ਨਹੀਂ ਪਤਾ ਕਿ ਵੀ ਉਹ ਨਦੀ ਦੇ ਵਿੱਚ ਆ ਜਾਂ ਬਾਹਰ ਨਿਕਲ ਗਿਆ ਜਾਂ ਕੋਈ ਅਪਸੈਟ ਹੋ ਗਿਆ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਬੇਟਾ ਇਸ ਟਾਈਮ ਲਾਪਤਾ ਹੈ, ਸਾਨੂੰ ਮਿਲਣਾ ਚਾਹੀਦਾ ਸੀ। ਭਗਵੰਤ ਮਾਨ ਸਰਕਾਰ ਨੂੰ, ਸਾਡੇ ਹਲਕੇ ਦੇ ਮੌਜੂਦਾ ਐਮਐਲਏ ਸਰਦਾਰ ਮਨਜੀਤ ਸਿੰਘ ਜੀ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ, ਪਰਿਵਾਰ ਦੀ ਮਦਦ ਕੀਤੀ, ਕਿ ਉਹ ਪਰਿਵਾਰ ਇੱਕ ਆਮ ਸਧਾਰਨ ਪਰਿਵਾਰ ਹੈ, ਜੋ ਕਿ ਪਸ਼ੂ ਪਾਲ ਕੇ ਤੇ ਛੋਟੀ ਮੋਟੀ ਖੇਤੀ ਕਰਕੇ ਗੁਜ਼ਾਰਾ ਕਰਦਾ ਸੀ। ਉਹਨਾਂ ਨੇ ਇੱਕ ਦੋ ਸਾਲ ਪਹਿਲਾਂ ਕਰਜ਼ਾ ਚੱਕ ਕੇ ਇਸ ਬੱਚੇ ਨੂੰ ਵਰਕ ਪਰਮਿਟ ਦੇ ਬਾਹਰ ਭੇਜਿਆ ਸੀ। ਸੋ ਇਸ ਟਾਈਮ ਬੜੀ ਦੁੱਖ ਦੀ ਘੜੀ ਆ। ਸੋ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਸਾਰਾ ਸਾਡਾ ਨਗਰ, ਸਾਡੇ ਸੰਤ ਬਾਬਾ ਜੀ ਖੜੇ ਨੇ, ਸਾਰੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।